ਤੋ ਮੀਨੇ ਦਾ ਕੋਈ ਚਲਾਨਾ ਕੀਤਾ ਜਾਵੇ ਸ਼ਹਿਰ ਚੈਂਟੀ ਕੀਤੀ ਜਾਵੇ ਜੇ ਸ਼ਹਿਰ ਚੈਂਟੀ ਚਲਦੇ ਆ ਇਹ ਬੰਦਾ ਕੋਈ ਗਲਤੀ ਕਰਦਾ ਵਾ ਤੇ ਉਹਦੀ ਸਜ਼ਾ 19 ਦਿੱਤੀ ਜਾਵੇ ਨਾ ਕਿ ਉਹਦਾ 6 6 ਗੋਲੇ ਬਣਾਏ ਜਾਣ ਜੋ ਰੋਂਗ ਪਾਰਕਿੰਗ ਕਰਦਾ ਤਾਂ ਸਿਰਫ ਰੋਂਗ ਪਾਰਕਿੰਗ ਦਾ ਚਲਾਨੀ ਹੋਵੇ ਹਰ ਇੱਕਈ ਤਰ੍ਹਾਂ ਸਾਡੇ ਅਫਸਰ ਸਹਿਬਾਨ ਨੇ ਉਹ 6 6 ਗੋਲੇ ਲਾ ਦਿੰਦੇ ਆ ਜਦੋਂ ਇਹ ਕੋਟ ਚ ਜਾਂਦੇ ਭੁਤਾਂ ਲਈ ਚਲਾਨ ਉੱਥੇ 20 20000 ਰੁਪਏ ਜੁਰਮਾਨਾ ਹੁੰਦਾ ਤੁਸੀਂ ਦੇਖ ਰਹੇ ਹੋ ਡੀ5 ਚੈਨ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਲੁਧਿਆਣੇ ਦੇ ਵਿੱਚ ਆਟੋ ਚਾਲਕਾਂ ਵੱਲੋਂ ਇੱਕ ਪਾਰੀ ਇਕੱਠ ਕੀਤਾ ਗਿਆ ਤੇ ਉਹਨਾਂ ਵੱਲੋਂ ਇੱਕ ਰਣਨੀਤੀ ਤਿਆਰ ਕੀਤੀ ਗਈ ਵੀ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਦੀ ਰਹਿਸ਼ ਦੇ ਉੱਤੇ ਅਸੀਂ ਚਾਬੀਆਂ ਦੇ ਕੇ ਆਵਾਂਗੇ ਆਟੋ ਦੀਆਂ ਪਰ ਜਿਹਦੇ ਚੱਲਦੇ ਆ ਪ੍ਰਸ਼ਾਸਨ ਜਦੋਂ ਹੱਥਾਂ ਪੈਰਾਂ ਦੀ ਪੈ ਗਈ ਤਾਂ ਉਹਨਾਂ ਨੇ ਮੌਕੇ ਦੇ ਵਿਧਾਇਕ ਗੁਰਪ੍ਰੀਤ ਗੋਗੀ ਨਾਲ ਗੱਲਬਾਤ ਕਰਾਈ ਤਾਂ ਗੁਰਪ੍ਰੀਤ ਗੋਗੀ ਨੇ ਕੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤਾਂ ਜੋ ਇਹਦਾ ਮਸਲੇ ਦਾ ਹੱਲ ਕੀਤਾ ਜਾ ਸਕੇ ਦੇਖੋ ਇਹ ਮੇਰਾ ਪਰਿਵਾਰ ਆ ਜਿਨੇ तकरीबन 8-9000 ਆਟੋ ਚਾਲਕ ਇੱਥੇ ਹੈਗੇ ਨੇ ਔਰ ਸਭ ਤੋਂ ਵੱਡੀ ਗੱਲ ਸਾਡੇ ਸੁਪਰੀਮੋ ਸਾਹਿਬ ਵੀ ਇੱਥੇ ਜਦੋਂ ਆਏ ਸੀਗੇ ਕਿਉਂ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਘਰ ਜਾ ਕੇ ਖਾਣਾ ਖਾ ਕੇ ਵਾਅਦੇ ਕੀਤੇ ਸੀ ਉਹ ਵਾਅਦੇ ਅਸੀਂ ਪਹਿਰਾ ਦੇ ਰਹੇ ਆ ਔਰ ਉਹ ਵਾਅਦੇ ਅਸੀਂ ਪੂਰੇ ਕਰ ਰਹੇ ਆ ਜਿਵੇਂ ਇਹਨਾਂ ਦੇ ਆਟੋ ਬੰਦ ਕਰਨ ਦਾ ਆਰਡਰ ਸੀਗੇ ਉਹ ਮਹਿਮਾਨ ਜੋ ਆਪਣੇ ਸੀਪੀ ਸਾਹਿਬ ਆਪਣੇ ਨਾਲ ਗੱਲ ਕੀਤੀ ਇਹਨਾਂ ਦੇ ਸਾਹਮਣੇ ਗੱਲ ਕੀਤੀ ਆ ਖੁੱਲੀ ਗੱਲ ਕੀਤੀ ਆ ਉਹਨਾਂ ਨੇ ਬੇਨਤੀ ਲਈ ਆ ਵੀ 2 ਮਹੀਨੇ ਵਾਸਤੇ ਜਦ ਤੱਕ ਕਿਉਂਕਿ ਇਹ ਇਹ ਵੱਡਾ ਫੈਸਲਾ ਇਮੀਡੀਏਟ ਲਾਗੂ ਨਹੀਂ ਹੋਣਾ ਸਾਨੂੰ 2-3 ਮਹੀਨੇ ਦਿਓ ਤਾਂ ਕਿ ਅਸੀਂ ਸਾਰੀ ਇਹਦੀ ਪਲਾਨਿੰਗ ਕਰ ਲਈਏ ਤਾਂ ਕਿ ਅਸੀਂ ਲੁਧਿਆੜੇ ਨੂੰ ਕਿੰਨਾ ਪੋਲੂਟਿਡ ਫਰੀ ਵੀ ਕਰਨਾ ਹੈਗਾ ਠੀਕ ਹੈ ਔਰ ਕਾਨੂੰਨ ਦੀ ਕਾਨੂੰਨ ਨੂੰ ਵੀ ਕਾਨੂੰਨ ਦੇ ਦਾਇਰੇ ਚ ਵੀ ਰਹਿਣਾ ਹੈਗਾ ਔਰ ਇਹਨਾਂ ਦੀ ਰੋਜ਼ੀ ਰੋਟੀ ਦਾ ਵੀ ਧਿਆਨ ਰੱਖਣਾ ਹੈਗਾ ਉਸ ਦੇ ਤਹਿਤ ਅੱਜ ਸਾਰੇ ਅਸੀਂ ਇਕੱਠੇ ਹੋਏ ਇੱਥੇ ਤੇ ਇਹਨਾਂ ਨਾਲ ਬੜੀ ਸੁਹਾਵਣੇ ਪਾਲਚ ਗੱਲ ਹੋਈ ਹੈਗੀ ਆ ਔਰ ਇਹਦੇ ਵਿੱਚ ਸੀਪੀ ਸਾਹਿਬ ਨੂੰ ਅਸੀਂ ਬੇਨਤੀ ਲਾ ਕੇ 2 ਮਹੀਨੇ ਦਾ ਟਾਈਮ ਲੈ ਲਿਆ ਪਰ ਮਾਝਾ ਜੋ ਹਾਈ ਕੋਰਟ ਦੇ ਅਦੇਗ ਆ ਸੁਣੋ ਨਹੀਂ ਮਾਝਾ ਹਾਈ ਕੋਰਟ ਦੇ ਦੇਸ਼ ਅਸੀਂ ਮਾਦੇ ਆ ਉਹਨਾਂ ਨੂੰ ਆਨਰ ਕਰਦੇ ਆਂ ਔਰ ਕਰਦੇ ਰਹਾਗੇ ਅਸੀਂ ਕੋਈ ਉਲੰਘਣਾ ਨਹੀਂ ਕਰ ਰਹੇ ਪਰ ਇਹ ਆ ਵੀ ਇਹਨੂੰ ਸਾਰੇ ਨੂੰ ਸੀ ਨੂੰ ਸੈਟ ਅਪ ਕਰਨ ਨੂੰ ਥੋੜਾ ਜਿਹਾ ਟਾਈਮ ਚਾਹੀਦਾ ਹੈਗਾ ਜਿਹਦੇ ਲਈ ਅਸੀਂ ਬੇਨਤੀ ਲਈ ਹੈ ਫੋਰਸ ਨੂੰ ਤੇ ਉਹਦੇ ਵਿੱਚ ਅਸੀਂ 2 ਮਿੰਟ ਦੇ ਟਾਈਮ ਦੇ ਵਿੱਚ ਵਿੱਚ ਅਸੀਂ ਇਹਦਾ ਦਾ ਸਾਰਾ ਜੋ ਵੀ ਪੁਰਾਣੇ ਆਟੋ ਨੇ ਉਹ ਖਤਮ ਕਰਕੇ ਨਵੇਂ ਸੀਐਨਜੀ ਵਾਲੇ ਆਟੋ ਗ੍ਰੀਨ ਆਟੋ ਉਹ ਅਸੀਂ ਚਲਾਵਾਂਗੇ ਔਰ ਬੜੇ ਵਧੀਆ ਤਰੀਕੇ ਨਾਲ ਇਹਦੇ ਰੂਟ ਤਿਆਰ ਕਰਕੇ ਦਿੱਤੇ ਜਾਣਗੇ ਅਲੱਗ-ਅਲੱਗ ਕਲਰ ਦੇ ਚਲਾਵਾਂਗੇ ਤਾਂ ਕਿ ਇੱਕ ਰੂਟ ਤੋਂ ਪੀਲੇ ਚੱਲਣ ਇੱਕ ਰੂਟ ਤੋਂ ਹਰੇ ਚੱਲਣ ਇੱਕ ਰੂਟ ਤੋਂ ਲਾਲ ਚੱਲਣ ਮਤਲਬ ਰੂਟ ਤੇ ਉਹੀ ਆਟੋ ਚੱਲਣ ਬਥਰੋ ਬੜਾ ਸਿਸਟਮਾਈਜ਼ ਤਰੀਕੇ ਨਾਲ ਇਹਨਾਂ ਦਾ ਕੰਮ ਕਰਕੇ ਸਾਰਾ ਦਵਾਂਗੇ ਕਿਉਂਕਿ ਇਹ ਪਰਿਵਾਰੋਂ ਨੇ ਜਿਹੜੇ ਕਿ ਹਰ ਮੁਸਾਫਰ ਨੂੰ ਉਹਨਾਂ ਦੀ ਮੰਜ਼ਿਲ ਤੇ ਪਹੁੰਚਾਉਂਦੇ ਨੇ ਔਰ ਰਾਤ ਨੂੰ ਦਿਨ ਨੂੰ ਸ਼ਾਮ ਨੂੰ ਜਦੋਂ ਮਰਜ਼ੀ ਦੇਖ ਲੋ ਇਹ ਵਿਚਾਰੇ ਮਿਹਨਤ ਮਿਹਨਤ ਦਾ ਸ਼ਲੋਕ ਨੇ ਤੇ ਇਹਨਾਂ ਦੇ ਨਾਲ ਸਾਡੀ ਆਵਾਜ਼ੀ ਪਾਰਟੀ ਦੀ ਸਰਕਾਰ ਸਮੇਤ ਮੇਰੇ ਅਸੀਂ ਸਾਰੇ ਖੜੇ ਆ ਜਿੱਥੇ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਆਊਗੀ ਅਸੀਂ ਮੂਰੇ ਹੋ ਕੇ ਇਹਨਾਂ ਦਾ ਸਾਥ ਵੀ ਦੇਵਾਂਗੇ ਔਰ ਕਾਨੂੰਨ ਦੇ ਦਾਇਰੇ ਚ ਰਹਿ ਕੇ ਇਹਨਾਂ ਨੂੰ ਵੀ ਬੇਨਤੀ ਆ ਕਿ ਕਾਨੂੰਨ ਦੇ ਦਾਇਰੇ ਚ ਰਹਿ ਕੇ ਅਸੀਂ ਆਟੋ ਚਲਾਉਣੇ ਹੈਗੇ ਆ ਟ੍ਰੈਫਿਕ ਜਾਮ ਨਹੀਂ ਕਰਨਾ ਹੈਗਾ ਸਿਗਨਲ ਨਹੀਂ ਤੋੜਨੇ ਹੈਗੇ ਓਵਰ ਪਾਸੇ ਨਹੀਂ ਕਰਨੀ ਹੈਗੀ ਔਰ ਸ਼ਹਿਰ ਦੇ ਵਿੱਚ ਬੜੇ ਸਜੇ ਢੰਗ ਨਾਲ ਆਪਾਂ ਚਲਾਉਣਾ ਤਾਂ ਕਿ ਦੁਰਘਟਨਾਤੋਂ ਵੀ ਬਚ ਬਚ ਐ ਅੱਜ ਜੋ ਸਮੂਹ ਸਮੂਹ ਆਟੋ ਚਾਲਕਾਂ ਦੇ ਜਿਹੜੀ ਭੀੜ ਪਈ ਸੀ ਜਿਹੜੇ ਮਾਨਯੋਗ ਹਾਈ ਕੋਰਟ ਵੱਲੋਂ ਜੋ ਆਰਡਰ ਹੁਕਮ ਸੀਗੇ ਪ੍ਰਸ਼ਾਸਨ ਨੇ ਉਹਨਾਂ ਨੂੰ ਮੰਨਦੇ ਹੋਏ ਸਾਨੂੰ ਕਹਿਤਾ ਵੀ ਆਟੋ ਰਿਕਸ਼ਾ ਸ਼ਹਿਰ ਤੇ ਨਹੀਂ ਆਣੇ ਪਰੰਤੂ ਅਸੀਂ ਇਹ ਐਮਐਲਏ ਸਾਹਿਬ ਕੋ ਐ ਕੋਗੀ ਜੀ ਕੋ ਐ ਆ ਇਹਨਾਂ ਦੇ ਹੱਥ ਪੈਰ ਜੋੜੇ ਸਾਨੂੰ ਰਿਕੁਐਸਟ ਕੀਤੀ ਵੀ ਸਾਨੂੰ ਜਿਹੜਾ ਸਮਾਂ ਲੈ ਕੇ ਦਿੱਤਾ ਜਾਵੇ ਤਾਂ ਜੋ ਮਾਰਚ ਦਾ ਮਹੀਨਾ ਵਾ ਇਹਨਾਂ ਦੇ ਬੱਚਿਆਂ ਦੇ ਐਡਮਿਸ਼ਨਾਂ ਵੀ ਆ ਗੀਆਂ ਫੀਸਾਂ ਵੀ ਆ ਗੀਆਂ ਯੂਨੀਫਾਰਮ ਵੀ ਲੈ ਕੇ ਦੇਣੀ ਬੱਚਿਆਂ ਨੂੰ ਇਹਨਾਂ ਨੇ ਬੁੱਕਸ ਵੀ ਲੈ ਕੇ ਦੇਣੀਆਂ ਨੇ ਬੜਾ ਵੱਡਾ ਇਹਨਾਂ ਤੇ ਭਾਰ ਟੁੱਟ ਗਿਆ ਸੀ ਦੋ ਦਿਨ ਤੋਂ ਵੇਲੇ ਬੈਠੇ ਹੋਏ ਸੀ ਬਿਲਕੁਲ ਛੋਟੇ ਛੋਟੇ ਇਹਨਾਂ ਦੇ ਮੂੰਹੇ ਪਏ ਸੀ ਇਹ ਹੈਂਡ ਟੂ ਮਾਉਥ ਲੋਕ ਨੇ ਰੋਜ਼ ਸਕੂਲਾਂ ਤੇ ਰੋਜ਼ ਲੈ ਕੇ ਜਾਣਾ ਸੋ ਅਸੀਂ ਧੰਨਵਾਦ ਕਰਦੇ ਆ ਆਮ ਆਦਮੀ ਪਾਰਟੀ ਦਾ ਅਸੀਂ ਧੰਨਵਾਦ ਕਰਦੇ ਆ ਐਮ ਐਲ ਏ ਸਾਹਿਬ ਦਾ ਕਿ ਸਾਨੂੰ ਜਿਹੜਾ ਸਮਾਂ ਲੈ ਕੇ ਦਿੱਤਾ ਅਸੀਂ ਇਹ ਸਮੇਂ ਦੇ ਵਿੱਚ ਜੋ ਹੋਊਗਾ ਆਪਾਂ ਬੈਠ ਕੇ ਮਿਲ ਕੇ ਜੋ ਹੋਊਗਾ ਜਿਹੜੇ ਨਵੇਂ ਪੁਰਾਣੇ ਆਟੋ ਨੇ ਬਿਲਕੁਲ ਕੰਡਮ ਨੇ ਉਹਨਾਂ ਨੂੰ ਖਤਮ ਕਰਕੇ ਇਹਨਾਂ ਨੂੰ ਨਵੇਂ ਲੈ ਕੇ ਦਿੱਤੇ ਜਾਵੋਗੇ ਜੋ ਅਸੀਂ ਸਰਕਾਰ ਨਾਲ ਮਿਲ ਕੇ ਇਹ ਐਮਐਲਏ ਸਾਹਿਬ ਨਾਲ ਮਿਲ ਕੇ ਪਾਲਸੀ ਜੋ ਵੀ ਹੋਣੀ ਹੈ ਸਰਕਾਰ ਵੱਲੋਂ ਜੋ ਸਾਨੂੰ ਮਿਲ ਸਕਦਾ ਸਾਨੂੰ ਜੋ ਹੈਲਪ ਮਿਲ ਸਕਦੀ ਹੈ ਅਸੀਂ ਉਹ ਹੈਲਪ ਲੈ ਕੇ ਇਹਨਾਂ ਨੂੰ ਨਵੇਂ ਆਟੋ ਪਵਾ ਦਾਂਗੇ ਸੋ ਮੇਰੀ ਫੇਰ ਬੇਨਤੀ ਹੈ ਵੀ ਅੱਜ ਸਾਨੂੰ ਜੋ 2 ਮਹੀਨਿਆਂ ਦਾ ਟਾਈਮ ਦਿੱਤਾ ਗਿਆ ਸੀ ਪੀ ਸਾਹਿਬ ਵੱਲੋਂ ਆ ਆਮ ਆਦਮੀ ਪਾਰਟੀ ਵੱਲੋਂ ਐਮਐਲਕੋਗੀ ਸਾਹਿਬ ਵੱਲੋਂ ਜੋ 2 ਮਹੀਨਾ ਟਾਈਮ ਮਿਲਿਆ ਮੈਂ ਪ੍ਰਸ਼ਾਸਨ ਅਗੇ ਬੇਨਤੀ ਕਰੂੰਗਾ ਮੀਡੀਆ ਦੇ ਮਾਧਮ ਨਾਲ ਹੀ ਕਿ 2 ਮਹੀਨਿਆਂ ਦਾ ਕੋਈ ਚਲਾਨਾ ਕੀਤਾ ਜਾਵੇ ਸ਼ਹਿਰ ਜੈਂਟੀ ਕੀਤੀ ਜਾਵੇ ਜੇ ਸ਼ਹਿਰ ਜੈਂਟੀ ਕਰਦੇ ਆ ਜੇ ਬੰਦਾ ਕੋਈ ਗਲਤੀ ਕਰਦਾ ਵਾ ਤੇ ਉਹਦੀ ਸਜ਼ਾ 19 ਦਿੱਤੀ ਜਾਵੇ ਨਾ ਕਿ ਉਹਦੇ 6-6 ਗੋਲੇ ਬਣਾਏ ਜਾਣ ਜੇ ਉਹ ਰੋਂਗ ਪਾਰਕਿੰਗ ਕਰਦਾ ਤੇ ਉਹਦਾ ਸਿਰਫ ਰੋਂਗ ਪਾਰਕਿੰਗ ਦਾ ਚਲਾਨਾ ਹੀ ਹੋਵੇ ਜਾਂ 500 ਰੁਪਿਆ ਦਾ ਕੈਸ਼ ਵਾਲਾ ਜਾਂ ਕੰਦਾ ਰੋਂਗ ਪਾਰਕਿੰਗ ਲਿਖਿਆ ਹੋਵੇ ਕਿਉਂਕਿ ਕਈ ਵਾਰੇ ਸਾਡੇ ਅਫਸਰ ਸਹਿਬਾਨ ਨੇ ਉਹ 6-6 ਗੋਲੇ ਲਾ ਦਿੰਦੇ ਆ ਜਦੋਂ ਇਹ ਕੋਰਟ ਚ ਜਾਂਦੇ ਭੁਗਤਣ ਲਈ ਚਲਾਨਾ ਉਤੇ 20-2000 ਰੁਪਏ ਜੁਰਮਾਨਾ ਹੁੰਦਾ ਮੇਰੀ ਪ੍ਰਸ਼ਾਸਨਿਕ ਫੇਰ ਗੁਹਾਰਾ ਵੀ ਇਹ ਜਿੰਨਾ ਕਿ ਇਹਨਾਂ ਦਾ ਦੋਸ਼ ਹੋਵੇ ਉਨੀ ਕੀ ਸਜ਼ਾ ਦਿੱਤੀ ਜਾਵੇ ਅਸੀਂ ਇਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਇਹਨਾਂ ਦਾ ਚਲਾਨ ਨਾ ਹੋਵੇ ਜੇ ਇਹ ਉਲੰਘਣਾ ਕਰਦੇ ਆ ਕਾਨੂੰਨ ਦੀ ਤਾਂ ਜ਼ਰੂਰ ਕੀਤਾ ਜਾਵੇ ਪਰ ਉਹ ਜਿੰਨੀ ਕਿ ਇਹਨਾਂ ਦੀ ਕੈਟਾਗਰੀ ਹੈ ਉਨਾ ਕੀ ਚਲਾਨ ਕੀਤਾ ਜਾਵੇ ਤਾਂ ਜੋ ਇਹ ਨਹੀਂ ਹੈਗਾ ਵੀ ਜੋ 10 ਟਾਇਰ ਦੀ ਗੱਡੀ ਆ ਉਹਦਾ ਚਲਾਨ ਵੀ ਉਹਨਾਂ ਵਾਂ ਔਰ ਇੱਕ 3 ਟਾਇਰਾਂ ਵਾਲਾ 500 ਰੁਪਏ ਕਮਾਣ ਵਾਲਾ ਰੋਜ਼ ਉਹਦਾ ਵੀ ਚਲਾਨ ਹੁੰਦਾ ਤੇ ਅਸੀਂ ਫੇਰ ਧੰਨਵਾਦ ਕਰਦੇ ਆਂ ਮਾਝਾ ਗੋਗੀ ਸਾਭਜੀ ਦਾ ਆਮ ਆਦਮੀ ਪਾਰਟੀ ਹਮੇਸ਼ਾ ਆਪਣੇ ਵਾਅਦਿਆਂ ਤੇ ਖੜੀ ਆ 2 ਸਾਲ ਹੋ ਗਏ ਪਾਰਟੀ ਨੂੰ ਆਏ ਨੂੰ ਸਾਡੇ ਨਾਲ ਵਾਅਦਾ ਜਰੂਰ ਕੀਤਾ ਸੀਗਾ ਵੀ ਅਸੀਂ ਤੁਹਾਡੇ ਵਿੱਚੋਂ ਨੁਮਾਇੰਦੇ ਚੁਣ ਕੇ ਅਸੀਂ ਇਹਦੀ ਕੈਟਾਗਰੀ ਬਣਾਵਾਂਗੇ ਸੋ ਕਈ ਵਾਰੀ ਸਮਾਂ ਨਹੀਂ ਲੱਗਵੰਦਾ ਨਵੀਂ ਸਰਕਾਰ ਆ ਕਾਫੀ ਕੰਮ ਇਹਨਾਂ ਦੇ ਬਾਕੀ ਨੇ ਤੇ 2 ਸਾਲ ਇਹਨਾਂ ਨੇ ਸਾਨੂੰ ਛੇੜਿਆ ਨਹੀਂ ਜਿਵੇਂ ਪਿਛਲੀਆਂ ਸਰਕਾਰਾਂ ਨੇ 25 23 30000 ਦੇ ਚਲਾਨ ਕੀਤੇ ਸਾਡੇ ਕੋਈ ਐਹੋ ਜਿਹੇ ਚਲਾਨ ਨਹੀਂ ਹੋਏ ਜਿਹੜੇ ਅੱਜ ਸਾਨੂੰ ਤਕਲੀਫ ਮਾੜੀ ਜੀ ਹੋਈ ਹੈ ਤੇ ਅਸੀਂ ਇਹਨਾਂ ਕੋ ਆਏ ਆ ਸਾਡਾ ਸੰਵਿਧਾਨ ਸਮਾਧਾਨ ਜਿਹੜਾ ਇਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਕੀਤਾ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਗੋਗੀ ਸਾਭ ਜੀ ਦਾ ਸਾਨੂੰ ਐਦਾਂ ਹੀ ਆਪਣੇ ਚਰਨਾਂ ਨਾਲ ਲਾ ਕੇ ਰੱਖੋ ਤੇ ਅਸੀਂ ਤੁਹਾਡੇ ਭਰਾ ਆ ਅਸੀਂ ਤੁਹਾਡਾ ਵੋਟ ਬੈਂਕ ਵੀ ਆ ਸਾਨੂੰ ਤੁਸੀਂ ਜਿੱਥੇ ਖੜਾ ਕਰੋਗੇ ਅਸੀਂ ਹਮੇਸ਼ਾ ਦਿਨ ਰਾਤ ਖੜੇ ਰਵਾਂਗੇ ਆਟੋ ਚਾਲਕਾਂ ਦੀਆਂ ਕੁਝ ਮੰਗਾਂ ਸੀ ਜਿਹਨੂੰ ਲੈ ਕੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ ਉਹਨਾਂ ਕਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ 30-3000 ਰੁਪਏ ਆਟੋ ਚਾਲਕ ਨੂੰ ਦਿੱਤਾ ਗਿਆ ਹੈ ਅਜਿਹੀ ਰਣਨੀਤੀ ਕੁ ਲੁਧਿਆਣੇ ਦੇ ਆਟੋ ਚਾਲਕਾਂ ਵੱਲੋਂ ਵੀ ਬਣਾਈ ਦੇਣੀ ਚਾਹੀਦੀ ਹੈ ਤਾਂ ਜੋ ਉਹਨਾਂ ਦਾ ਪਰਿਵਾਰ ਸੱਖਾ ਹੋ ਸਕੇ ਨਿਰਧਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਅਸਾਂਗੇ ਕੌਣ ਕਰ ਰਿਹਾ ਥੋੜੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂ ਉਹਨਾਂ ਅੰਜਰ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਗੱਛਾ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ਦਰੋਹਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕੁਲ ਰਾਜ ਚੰਦਾਵਾ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ